ਦੇਖੋ ਜੀ, ਪਿੰਡ ਦੇ ਜਿਹੜੇ ਬਹੁਤ ਸਾਰੇ ਕੰਮ ਹੈ ਪਿੰਡ ਦੀ ਡਿਵੈਲਪਮੈਂਟ ਵਾਸਤੇ, ਅਸੀਂ ਪੂਰੇ ਨਗਰ ਨਾਲ ਵਚਨਬੱਧ ਹਾਂ ਜੀ। ਜਿਵੇਂ ਕਿ ਹੁਣ ਇਹ ਜਿਹੜੀ ਫਿਰਨੀ ਹੈ, ਪਿਛਲੇ ਪੰਜ ਸੱਤ ਸਾਲ ਤੋਂ ਬਹੁਤ ਬੁਰੀ ਹਾਲਤ 'ਚ ਸੀਗੀ, ਟੁੱਟੀ ਹੋਈ ਸੀ। ਸੜਕ ਵਾਲਾ ਤਾਂ ਇਹਦੇ 'ਚ ਕੋਈ ਹੈ ਹੀ ਨਹੀਂ ਸੀ, ਇਹ ਤਾਂ ਐਂ ਲੱਗਦਾ ਸੀ ਬਰਸਾਤ ਟਾਈਮ ਜਿਵੇਂ ਕੋਈ ਛੱਪੜ ਹੁੰਦਾ ਹੈ। ਅਤੇ ਅੱਜ ਐਮ ਐਲ ਏ ਸਾਹਿਬ ਨੇ ਇਹਦਾ ਉਦਘਾਟਨ ਕੀਤਾ ਜੀ। ਐਮ ਐਲ ਏ ਸਾਹਿਬ ਨੇ ਇਹਦੇ ਫੰਡ ਅਰੇਂਜ ਕਰਵਾਏ ਹੈ। ਅਤੇ ਅਗਲਾ ਜਿਹੜਾ ਅਸੀਂ ਇਹ ਰੋਡ ਤੋਂ ਬਾਅਦ ਦਾ ਕੰਮ ਹੈਗਾ ਸਾਡਾ, ਜਿਵੇਂ ਅਸੀਂ ਇੱਕ ਵੱਡੀ ਪਾਰਕ ਬਣਾਉਣ ਜਾ ਰਹੇ ਹਾਂ ਜੀ। ਉਸ ਪਾਰਕ ਦੇ ਵਿੱਚ ਫੈਂਸੀ ਝੂਲੇ, ਓਪਨ ਜਿੰਮ ਲਗਾਈ ਜਾਏਗੀ, ਬੱਚਿਆਂ ਦੇ ਖੇਡਣ ਵਾਸਤੇ ਝੂਲੇ ਲੱਗਣਗੇ।
ਨੌਜਵਾਨ ਪੰਚ ਚੁਣੇ ਗਏ ਹੋ, ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਨੌਜਵਾਨਾਂ ਦੇ ਹੱਥ ਵਾਗਡੋਰ ਆਉਂਦੀ ਆ ਤੇ ਉਹ ਪਿੰਡ 'ਚ ਕੋਈ ਕੰਮ ਸ਼ੁਰੂ ਕਰਵਾ ਦੇਵੇ ਤੇ ਕਿੰਨੀ ਕੁ ਖੁਸ਼ੀ ਮਨ ਨੂੰ ਹੁੰਦੀ?
ਬਹੁਤ ਖੁਸ਼ੀ ਹੁੰਦੀ ਹੈ ਜੀ, ਅਤੇ ਮੈਂ ਇਸ ਵਾਰ ਦੂਜੀ ਵਾਰ ਲਗਾਤਾਰ ਫੇਰ ਪੰਚ ਬਣਿਆ।
ਉੱਨੀ ਸੌ ਤਰਾਨਵੇਂ ਵਿੱਚ ਮੈਂ ਸਰਪੰਚ ਬਣਿਆ ਸੀ, ਪੰਚ ਬਣਿਆ ਸੀ, ਅਤੇ ਜਦ ਤੋਂ ਆਪਣਾ ਕੰਮ ਕਰ ਰਹੇ ਸੀ, ਸਾਰੇ ਨਾਲ ਪਿੰਡ ਦਾ ਸਹਿਯੋਗ ਦੇ ਰਹੇ ਹਾਂ। ਅਤੇ ਹੁਣ ਆਪਾਂ ਇਹ ਕੰਮ ਕਰਾਂਗੇ, ਹੁਣ ਆਪਣਾ ਫਿਲਮ ਕਰ ਲਿਆ ਅਤੇ ਆਪਣਾ ਜਿਹੜਾ ਸਾਡਾ ਗਰਾਊਂਡ ਹੈ, ਆਪਣਾ ਗਰਾਊਂਡ ਨੂੰ ਵੀ ਠੀਕ ਕਰਾਂਗੇ।
ਹੂੰ
ਅਤੇ ਬੱਚੇ ਜਿਹੜੇ ਸਾਡੇ ਬਾਗੀ ਹੋ ਗਏ ਤੇ ਆਪਣਾ ਨਸ਼ੇ ਕਰਦੇ, ਆਪਾਂ ਉਹਨਾਂ ਨੂੰ ਵੀ ਰੋਕਾਂਗੇ। ਹੁਣ ਸਾਡੇ 'ਚ ਕਮਾਨ ਆ ਗਈ ਹੈ।
ਸੋ the unmute the team Ballo Majra ਪਹੁੰਚੀ ਹੈ। ਮੁਹਾਲੀ ਦੇ ਨਾਲ ਲੱਗਦਾ ਪਿੰਡ ਹੈ ਜਿੱਥੇ ਐਮਐਲਏ ਸਾਹਿਬ ਵੱਲੋਂ ਅੱਜ ਸੜਕ ਦਾ ਉਦਘਾਟਨ ਕਰ ਦਿੱਤਾ ਗਿਆ ਹੈ। ਸੋ ਅਠਾਈ ਲੱਖ ਦੇ ਕਰੀਬ ਜਿਹੜੀ ਲਾਗਤ ਆ ਸੜਕ ਦੇ ਉੱਤੇ ਆਊਗੀ ਤੇ ਬਹੁਤ ਜਲਦ ਬੱਲੋ ਮਾਜਰਾ ਦੇ ਪਿੰਡ ਨੂੰ ਨਵੀਂ ਸੜਕ ਮਿਲਣ ਜਾ ਰਹੀ ਆ। ਸੋ ਪਿੰਡ ਦੀ ਪੰਚਾਇਤ ਸਾਡੇ ਨਾਲ ਮੌਜੂਦ ਆ। ਸੋ ਪਹਿਲਾਂ ਦੱਸ ਦਈਏ ਕਿ ਹੁਣੇ ਪੰਚਾਇਤੀ ਚੋਣਾਂ ਨੇ ਜਿਹੜੀਆਂ ਸੰਪੰਨ ਹੋਈਆਂ ਸਨ ਤੇ ਉਸ ਤੋਂ ਬਾਅਦ ਸਹੁੰ ਚੱਕ ਸਮਾਗਮ ਹੋਏ ਤੇ ਸਹੁੰ ਚੱਕ ਸਮਾਗਮ ਤੋਂ ਬਾਅਦ ਪਿੰਡ ਦੇ ਸਰਪੰਚ ਸਾਡੇ ਨਾਲ ਮੌਜੂਦ ਨੇ, ਉਹਨਾਂ ਵੱਲੋਂ ਵਿਕਾਸ ਕਾਰਜ ਵੀ ਸ਼ੁਰੂ ਕਰ ਦਿੱਤੇ ਗਏ ਨੇ। ਸਭ ਤੋਂ ਪਹਿਲਾਂ ਸੜਕ ਦਾ ਕਾਰਜ ਆਰੰਭਿਆ ਗਿਆ, ਉਸ ਦਾ ਉਦਘਾਟਨ ਐਮਐਲਏ ਸਾਹਿਬ ਵੱਲੋਂ ਕੀਤਾ ਗਿਆ। ਗੱਲਬਾਤ ਕਰਦੇ ਹਾਂ ਸਰਪੰਚ ਸਾਹਿਬ ਦੇ ਨਾਲ, ਕਿਹੜੇ ਕਿਹੜੇ ਪਿੰਡ ਦੇ ਹੋਰ ਅਜਿਹੇ ਕੰਮ ਨੇ ਜੋ ਆਉਣ ਵਾਲੇ ਸਮੇਂ 'ਚ ਕੀਤੇ ਜਾਣਗੇ। ਸਰਪੰਚ ਸਾਹਿਬ, ਸਵਾਗਤ ਹੈ ਤੁਹਾਡਾ ਅਨਮਿਊਟ ਤੇ।
ਧੰਨਵਾਦ ਜੀ ਤੁਹਾਡਾ।
ਹਾਂਜੀ, ਕਿਹੜੇ ਕਿਹੜੇ ਕੰਮ ਨੇ ਸਰਪੰਚ ਸਾਹਿਬ ਜਿਹੜੇ ਪਿੰਡ ਬੱਲੋ ਮਾਜਰਾ ਦੇ ਵਿੱਚ ਆਉਣ ਵਾਲੇ ਸਮੇਂ 'ਚ ਨੇਪਰੇ ਚਾੜੇ ਜਾਣਗੇ?
ਦੇਖੋ ਜੀ, ਪਿੰਡ ਦੇ ਜਿਹੜੇ ਬਹੁਤ ਸਾਰੇ ਕੰਮ ਹੈ ਪਿੰਡ ਦੀ ਡਿਵੈਲਪਮੈਂਟ ਵਾਸਤੇ, ਅਸੀਂ ਪੂਰੇ ਨਗਰ ਨਾਲ ਵਚਨਬੱਧ ਹਾਂ ਜੀ।
ਜੀ।
ਜਿਵੇਂ ਕਿ ਹੁਣ ਇਹ ਜਿਹੜੀ ਫਿਰਨੀ ਹੈ, ਪਿਛਲੇ ਪੰਜ ਸੱਤ ਸਾਲ ਤੋਂ ਬਹੁਤ ਬੁਰੀ ਹਾਲਤ 'ਚ ਸੀਗੀ, ਟੁੱਟੀ ਹੋਈ ਸੀ। ਸੜਕ ਵਾਲਾ ਤਾਂ ਇਹਦੇ 'ਚ ਕੋਈ ਹੈ ਹੀ ਨਹੀਂ ਸੀ, ਇਹ ਤਾਂ ਐਂ ਲੱਗਦਾ ਸੀ ਬਰਸਾਤ ਟਾਈਮ ਜਿਵੇਂ ਕੋਈ ਛੱਪੜ ਹੁੰਦਾ ਹੈ। ਅਤੇ ਅੱਜ ਐਮ ਐਲ ਏ ਸਾਹਿਬ ਨੇ ਇਹਦਾ ਉਦਘਾਟਨ ਕੀਤਾ ਜੀ। ਐਮ ਐਲ ਏ ਸਾਹਿਬ ਨੇ ਇਹਦੇ ਫੰਡ ਅਰੇਂਜ ਕਰਵਾਏ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਅਗਲਾ ਜਿਹੜਾ ਅਸੀਂ ਇਹ ਰੋਡ ਤੋਂ ਬਾਅਦ ਦਾ ਕੰਮ ਹੈਗਾ ਸਾਡਾ, ਜਿਵੇਂ ਅਸੀਂ ਇੱਕ ਵੱਡੀ ਪਾਰਕ ਬਣਾਉਣ ਜਾ ਰਹੇ ਹਾਂ ਜੀ। ਉਸ ਪਾਰਕ ਦੇ ਵਿੱਚ ਫੈਂਸੀ ਝੂਲੇ, ਓਪਨ ਜਿੰਮ ਲਗਾਈ ਜਾਏਗੀ, ਬੱਚਿਆਂ ਦੇ ਖੇਡਣ ਵਾਸਤੇ ਝੂਲੇ ਲੱਗਣਗੇ। ਅਤੇ ਇਹ ਅਸੀਂ ਡਿਮਾਂਡ ਅੱਜ ਐਮ ਐਲ ਏ ਸਾਹਿਬ ਨੂੰ ਰੱਖੀ ਹੈ ਅਤੇ ਇਹ ਵੀ ਜਲਦ ਕੰਮ ਸ਼ੁਰੂ ਕੀਤਾ ਜਾਏਗਾ। ਹੋਰ ਵੀ ਬਹੁਤ ਸਾਰੇ ਕੰਮ ਹੈ, ਜਿਵੇਂ ਪਿੰਡ ਦੇ ਵਿੱਚ ਸੀਵਰ ਦਾ, ਛੱਪੜਾਂ ਦੇ ਵਿੱਚ ਪਈ ਗੰਦਗੀ ਦਾ, ਉਹਨਾਂ 'ਚੋਂ ਪਾਣੀ ਦਾ ਜਿਹੜਾ ਗੰਦੇ ਪਾਣੀ ਦਾ ਨਿਕਾਸ ਨਾ ਹੋਣਾ, ਇਹ ਜਿਹੜਾ ਪਿਛਲੇ ਕਈ ਸਾਲਾਂ ਤੋਂ ਰੁਕਿਆ ਹੋਇਆ ਕੰਮ ਹੈ, ਇਹਨੂੰ ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ ਤਾਂ ਜੋ ਪਿੰਡ 'ਚੋਂ ਗੰਦਗੀ ਦੂਰ ਹੋਵੇ, ਪਿੰਡ ਸਾਫ਼ ਸੁਥਰਾ ਹੋਵੇ ਅਤੇ ਪਿੰਡ 'ਚੋਂ ਬਿਮਾਰੀ ਜਿਹੜੀ ਹੈਗੀ ਹੈ ਉਹ ਬਿਮਾਰੀਆਂ ਦਾ ਖਾਤਮਾ ਹੋਵੇ। ਅਤੇ ਅਗਲਾ ਜਿਹੜਾ ਇੱਕ ਸਭ ਤੋਂ ਬੜਾ ਕੋਹੜ ਨਸ਼ਾ ਹੈਗਾ ਜੀ, ਅਸੀਂ ਨਸ਼ੇ ਨੂੰ ਖਤਮ ਕਰਨ ਦੀ ਜਿਹੜੀ ਮੁਹਿੰਮ ਹੈ ਉਹ ਪੂਰੀ ਸਾਰੇ ਨਗਰ ਦੇ ਸਾਥ ਨਾਲ, ਸਰਕਾਰ ਦੇ ਸਾਥ ਨਾਲ ਅਸੀਂ ਉਹਨੂੰ ਖਤਮ ਕਰਾਂਗੇ। ਅਤੇ ਸਾਡਾ ਇਹ ਜਿਹੜਾ ਨਸ਼ਾ ਹੈ, ਨਸ਼ੇ ਨਸ਼ੇ ਦੇ ਉੱਪਰ ਸਾਡੀ ਸਭ ਤੋਂ ਵੱਡੀ ਸੱਟ ਰਹੇਗੀ ਜੀ। ਬਾਕੀ ਜਿਹੜੇ ਬੱਚੇ ਸਾਡੇ ਨਸ਼ਿਆਂ ਦੇ ਵਿੱਚ ਮਤਲਬ ਪੈ ਗਏ ਹੈ, ਉਹਨਾਂ ਨੂੰ ਰੋਕਣਾ, ਉਹਨਾਂ ਨੂੰ ਸਮਝਾਉਣਾ, ਇਹਦੇ ਲਈ ਅਸੀਂ ਇੱਕ ਟੀਮ ਤਿਆਰ ਕਰਾਂਗੇ ਜੋ ਉਹਨਾਂ ਨੂੰ ਘਰ ਜਾ ਕੇ ਸਮਝਾਏਗੀ। ਅਗਰ ਉਹਨਾਂ ਨੂੰ ਕਿਸੇ ਟਰੀਟਮੈਂਟ ਦੀ ਜ਼ਰੂਰਤ ਹੈਗੀ ਹੈ, ਉਹਨਾਂ ਨੂੰ ਅਸੀਂ ਫ੍ਰੀ ਟਰੀਟਮੈਂਟ ਆਪਣੀ ਟੀਮ ਵੱਲੋਂ ਦਵਾਵਾਂਗੇ। ਅਤੇ ਸਾਡੀ ਜਿਹੜੀ ਪੰਚਾਇਤ ਹੈ, ਇਹ ਪੂਰੀ ਪੰਚਾਇਤ, ਮੇਰੇ ਪੰਚ ਮੇਰੇ ਨਾਲ ਖੜ੍ਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਤੇ ਇਹ ਜਿਹੜੇ ਪੰਚ ਹੈ ਮੇਰੇ ਨਾਲ ਸਾਰੇ ਹੀ ਮਤਲਬ ਫਾਈਨੈਂਸ਼ੀਅਲੀ ਸਟਰੋਂਗ ਨੇ, ਹਰ ਚੀਜ਼ 'ਚ ਮੇਰਾ ਸਾਥ ਦੇਣ ਨੂੰ ਤਿਆਰ ਹਨ, ਤਿਆਰ ਹੈ। ਮਤਲਬ ਚਾਹੇ ਭਾਵੇਂ ਉਹ ਆਪਾਂ ਨਸ਼ੇ ਦੀ ਗੱਲ 'ਤੇ ਕਿਸੇ ਬੱਚਿਆਂ ਨੂੰ ਐਡਮਿਟ ਕਰਵਾਉਣ ਦੀ ਗੱਲ ਹੋਵੇ ਜਾਂ ਉਹਨਾਂ ਦਾ ਕੋਈ ਹੋਰ ਟਰੀਟਮੈਂਟ ਜਾਂ ਉਹਨਾਂ ਨੂੰ ਕੋਈ ਹੋਰ ਤਰ੍ਹਾਂ ਦੀ ਕਿਸੇ ਤਰ੍ਹਾਂ ਦੇ ਵੀ ਆਪਾਂ ਉਹਨਾਂ ਦੇ ਨਸ਼ਾ ਛੁਡਾਉਣ ਵਾਸਤੇ ਹੈਲਪ ਕਰ ਸਕਦੇ ਹਾਂ, ਉਹਦੇ ਲਈ ਮੇਰੇ ਨਾਲ ਨੇ। ਬਾਕੀ ਨਗਰ ਜਿਹੜਾ ਹੈ ਉਹ ਨਗਰ ਵੀ ਸਾਡੇ ਨਾਲ ਖੜ੍ਹਿਆ ਹੈ, ਉਹ ਵੀ ਸਾਨੂੰ ਹਰ ਚੀਜ਼ 'ਚ ਮਤਲਬ ਸਾਡੇ ਨਾਲ ਸਾਥ ਦੇ ਰਿਹਾ ਹੈ, ਚਾਹੇ ਫਾਈਨੈਂਸ਼ੀਅਲੀ ਹੈ ਚਾਹੇ ਕਿਸੇ ਤਰ੍ਹਾਂ ਦਾ।
ਮਤਲਬ ਆਪਾਂ ਠੀਕ ਹੈ, ਮਤਲਬ ਆਪਾਂ ਕਹਿ ਸਕਦੇ ਹਾਂ ਜਿਹੜੀ ਤੁਹਾਡੀ ਟੀਮ ਆ ਇਹਦੇ ਵਿੱਚ ਤੁਹਾਨੂੰ ਪੁਰਾਣੇ ਜਿਹੜੇ ਆਪਾਂ ਕਹਿ ਦਈਏ ਬਜ਼ੁਰਗ ਸਾਹਿਬਾਨ ਵੀ ਮੌਜੂਦ ਨੇ, ਉਹਨਾਂ ਦਾ ਵੀ ਤਜਰਬਾ ਤੇ ਨੌਜਵਾਨ ਵੀ ਤੁਹਾਡੇ ਪਿੱਛੇ ਖੜੇ ਨੇ ਤੇ ਤੁਸੀਂ ਵੀ ਨੌਜਵਾਨਾਂ ਦੇ ਵਿੱਚ ਹੀ ਸ਼ਾਮਲ ਹੋ, ਮਤਲਬ ਕਾਫੀ ਤਜਰਬਾ ਜਿਹੜਾ ਮਿਲੂਗਾ ਤੇ ਉਹ ਤਜਰਬੇ ਦਾ ਪਿੰਡ ਨੂੰ ਫਾਇਦਾ ਹੋਊਗਾ।
ਬਿਲਕੁਲ ਜੀ, ਬਿਲਕੁਲ। ਦੇਖੋ ਇਸ ਤਰ੍ਹਾਂ ਜਿਹੜੇ ਸਾਡੇ ਪਿੰਡ ਦੇ ਬਜ਼ੁਰਗ ਹੈਗੇ ਆ, ਮਤਲਬ ਸਾਡਾ ਪਿੰਡ ਨਾ ਇੱਕ ਫਾਈਨੈਂਸ਼ੀਅਲੀ ਤੌਰ 'ਤੇ ਪੂਰਾ ਸਟਰੋਂਗ ਪਿੰਡ ਹੈਗਾ। ਹਰ ਮਤਲਬ ਦੇਖੋ ਪਿੱਛੇ ਵੀ ਪੰਚਾਇਤਾਂ ਰਹੀਆਂ, ਕੋਈ ਕਿਸ ਕੋਈ ਮਤਲਬ ਬੰਦਾ ਕਿਸੇ ਨੂੰ ਕੋਈ ਪੈਸਾ ਨਹੀਂ ਦਿੰਦਾ, ਕਿਉਂ ਨਹੀਂ ਦਿੰਦਾ, ਉਹਦੇ ਕਈ ਕਾਰਨ ਹੁੰਦੇ ਆ। ਪਰ ਅੱਜ ਜਿੱਦਣ ਦੀ ਸਾਡੀ ਪੰਚਾਇਤ ਬਣੀ ਹੈ, ਮੇਰਾ ਖਿਆਲ ਹੈ ਸਾਨੂੰ ਦਸ ਤੋਂ ਪੰਦਰਾਂ ਬੰਦੇ ਜਿਹੜੇ ਮੇਰੇ ਪਿੰਡ ਦੇ ਬਜ਼ੁਰਗ ਹੈਗੇ ਆ, ਉਹਨਾਂ ਨੇ ਇਹੀ ਸਾਡੀ ਪਿੱਠ 'ਤੇ ਹੱਥ ਰੱਖਿਆ ਕਿ ਤੁਸੀਂ ਕੰਮ ਕਰੋ, ਪੈਸੇ ਦੀ ਪਰਵਾਹ ਨਹੀਂ ਕਰਨੀ, ਜਿੱਥੇ ਸਾਡੀ ਮਦਦ ਦੀ ਲੋੜ ਹੋਵੇ ਪੈਸੇ ਦੇਵਾਂਗੇ।
ਐਮ ਐਲ ਏ ਸਾਹਿਬ ਦਾ ਕਿੰਨਾ ਕੁ ਸਹਿਯੋਗ ਮਿਲਦਾ?
ਜੀ ਐਮ ਐਲ ਏ ਸਾਹਿਬ ਦਾ ਤਾਂ ਸਹਿਯੋਗ ਸਾਨੂੰ ਮਤਲਬ ਸਰਪੰਚ ਦਾ ਸੀ ਹੁਣ ਬਣਿਆ, ਪਿਛਲੇ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਉਦੋਂ ਤੋਂ ਜਦੋਂ ਵੀ ਅਸੀਂ ਕੋਈ ਐਮ ਐਲ ਏ ਸਾਹਿਬ ਕੋਲ ਕੰਮ ਲੈ ਕੇ ਗਏ ਹਾਂ, ਕਿਸੇ ਵੀ ਪ੍ਰਕਾਰ ਦਾ ਕੰਮ, ਭਾਵੇਂ ਉਹ ਪਿੰਡ ਦੇ ਵਿਕਾਸ ਦਾ ਹੋਵੇ, ਭਾਵੇਂ ਉਹ ਕੋਈ ਹੋਰ ਪਿੰਡ ਦਾ ਮਸਲਾ ਹੋਵੇ, ਉਹ ਲੈ ਕੇ ਗਏ ਹਾਂ, ਉਹਨਾਂ ਨੇ ਸਾਨੂੰ ਕਦੇ ਕਿਸੇ ਕੰਮ ਦੇ ਵਿੱਚ ਨਿਰਾਸ਼ਾ ਨਹੀਂ ਨਿਰਾਸ਼ ਨਹੀਂ ਹੋਣ ਦਿੱਤਾ। ਉਹਨਾਂ ਨੇ ਸਾਨੂੰ ਹਰ ਕੰਮ ਦੇ ਵਿੱਚ ਉਤਸ਼ਾਹਿਤ ਵੀ ਕੀਤਾ ਹੈ, ਹੈਲਪ ਵੀ ਕੀਤੀ ਹੈ, ਭਾਵੇਂ ਉਹ ਕਿਸੇ ਮਹਿਕਮੇ ਦਾ ਕੰਮ ਹੋਵੇ, ਭਾਵੇਂ ਉਹ ਐਮ ਐਲ ਏ ਸਾਹਿਬ ਦੇ ਆਪਣੇ ਹੱਥ ਦਾ ਕੰਮ ਹੋਵੇ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ, ਐ ਜੇ ਕੀ ਹੋ ਪਿੰਡ 'ਚ?
ਪੰਚ ਹੈ ਜੀ।
ਠੀਕ ਹੈ, ਨੌਜਵਾਨ ਪੰਚ ਚੁਣੇ ਗਏ ਹੋ, ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਨੌਜਵਾਨਾਂ ਦੇ ਹੱਥ ਵਾਗਡੋਰ ਆਉਂਦੀ ਆ ਤੇ ਉਹ ਪਿੰਡ 'ਚ ਕੋਈ ਕੰਮ ਸ਼ੁਰੂ ਕਰਵਾ ਦੇਵੇ ਤੇ ਕਿੰਨੀ ਕੁ ਖੁਸ਼ੀ ਮਨ ਨੂੰ ਹੁੰਦੀ ਹੈ?
ਬਹੁਤ ਖੁਸ਼ੀ ਹੁੰਦੀ ਹੈ ਜੀ ਅਤੇ ਮੈਂ ਇਸ ਵਾਰ ਦੂਜੀ ਵਾਰ ਲਗਾਤਾਰ ਫੇਰ ਪੰਚ ਬਣਿਆ। ਪਹਿਲਾਂ ਮੈਂ ਅੱਜ ਤੋਂ ਪਿਛਲੀ ਪੰਚਾਇਤ ਵੀ ਪੰਚ ਬਣਿਆ ਸੀ ਜੀ। ਉਦੋਂ ਵੀ ਜਦੋਂ ਕੋਈ ਪੰਚਾਇਤ ਦਾ ਪਿੰਡ ਦੇ ਕੋਈ ਮੇਰੇ ਤੱਕ ਇਸ਼ੂ ਆਉਂਦਾ ਸੀ, ਆਪਾਂ ਪੂਰੀ ਬੁਲੰਦ ਆਵਾਜ਼ 'ਚ ਉਸ ਚੀਜ਼ ਦਾ ਆਪਾਂ ਡਟ ਕੇ ਮੁਕਾਬਲਾ ਕਰਿਆ ਜੀ। ਜਿੱਥੇ ਕੋਈ ਗਲਤ ਹੈ ਉਹਨੂੰ ਗਲਤ ਕਿਹਾ, ਜਿੱਥੇ ਕੋਈ ਸਹੀ ਹੈ ਉਹਨੂੰ ਸਹੀ ਕਿਹਾ।
ਠੀਕ ਹੈ, ਸਰਪੰਚ ਸਾਹਿਬ ਨੇ ਸਾਰੇ ਕੰਮ ਦੱਸ ਹੀ ਦਿੱਤੇ ਨੇ ਵੀ ਕੀ ਕੀ ਹੋਊਗਾ। ਤੁਸੀਂ ਐ ਜੇ ਨੌਜਵਾਨ ਕੀ ਸੋਚਦੇ ਹੋ ਪਿੰਡ 'ਚ ਜਿਹੜੇ ਤੁਹਾਡੇ ਨਾਲ ਦੇ ਹੋਰ ਨੌਜਵਾਨ ਨੇ, ਦੋਸਤ ਮਿੱਤਰ ਨੇ, ਉਹਨਾਂ ਦੇ ਲਈ ਕੀ ਯਤਨ ਕਰੋਗੇ?
ਦੇਖੋ ਜੀ, ਯਤਨ ਇੱਦਾਂ ਜੀ ਵੀ ਸਾਡੇ ਪਿੰਡ ਇੱਕ ਤਾਂ ਗਰਾਊਂਡ ਦੀ ਦਿੱਕਤ ਆ ਰਹੀ ਸੀ ਪਹਿਲਾਂ, ਉਰੇ ਸੀ ਨੇੜੇ ਸਾਡੇ ਗਰਾਊਂਡ, ਥੋੜ੍ਹਾ ਜਿਹਾ ਹੁਣ ਰਿਹਾਇਸ਼ੀ ਇਲਾਕਿਆਂ ਕਰਕੇ ਥੋੜ੍ਹਾ ਪ੍ਰੋਬਲਮ ਆ ਰਹੀ ਹੈ। ਇੱਕ ਤਾਂ ਅਸੀਂ ਸਟੇਡੀਅਮ ਬਣਵਾ ਰਹੇ ਹਾਂ ਜੀ, ਅਤੇ ਬਾਕੀ ਸਾਡੇ ਉਰੇ ਬਾਬਾ ਜੀ ਦੇ ਬਰਸੀ ਨੂੰ ਇੱਕ ਜਨਵਰੀ ਨੂੰ ਜੀ ਮੇਲਾ ਹੁੰਦਾ ਜੀ, ਅਤੇ ਉਹਦੇ ਸਿਲਸਿਲੇ 'ਚ ਅਸੀਂ ਉਰੇ ਆ ਸਾਹਮਣੇ ਪਾਰਕ ਬਣਾਉਂਗੇ ਜੀ ਵਧੀਆ, ਜਿਹਦੇ ਵਿੱਚ ਓਪਨ ਝੂਲੇ, ਸਾਰੀ ਤਰ੍ਹਾਂ ਦਾ ਮਤਲਬ ਕੰਮ ਕਰੇ ਜਾਊਂਗੇ। ਅਤੇ ਇੱਕ ਇਹ ਨਹੀਂ ਹੈਗਾ ਵੀ ਕੰਮ ਕਰਕੇ ਕੋਈ ਉਹਦੀ ਦੇਖਭਾਲ ਦੁਬਾਰੇ ਨਹੀਂ ਹੋਊਗੀ, ਉਹਦੇ ਪ੍ਰੋਪਰ ਦੁਬਾਰੇ ਟੀਮ, ਜਿਸ ਤਰ੍ਹਾਂ ਬਾਈ ਨੇ ਸਰਪੰਚ ਨੇ ਸਾਡੇ ਨਾਲ ਦੱਸਿਆ ਵੀ ਪ੍ਰੋਪਰ ਖਿਆਲ ਰੱਖਿਆ ਜਾਊਗਾ ਹਰ ਇੱਕ ਚੀਜ਼ ਦਾ।
ਸੋ ਪਿੰਡ ਦੀ ਪੰਚਾਇਤ ਮੌਜੂਦ ਆ ਸਾਡੇ ਨਾਲ, ਪੰਚ ਸਾਹਿਬ ਨਾਲ ਸਾਡੇ ਪੰਚਾਇਤ ਮੈਂਬਰ ਵੀ ਖੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਾਡਾ ਸੁਰਜਨ ਸਿੰਘ ਹੈ ਜੀ।
ਸੁਰਜਨ ਜੀ, ਸਰਪੰਚ ਸਾਹਿਬ ਤੇ ਨੌਜਵਾਨ ਪੰਚ ਨੇ ਸਾਰਾ ਕੁਝ ਦੱਸਿਆ ਤੇ ਤੁਹਾਡਾ ਵੀ ਤਜਰਬਾ ਲੈਣਗੇ, ਤੁਹਾਡੇ ਵੀ ਮਨ ਦੇ ਵਿੱਚ ਹੋਣਗੇ ਵੀ ਮੈਂ ਪਿੰਡ ਦੇ ਲਈ ਇਹ ਭੂਮਿਕਾ ਨਿਭਾਵਾਂ। ਹਾਂ, ਕਿੱਦਾਂ ਦੇ ਸੋਚਿਆ ਹੋਇਆ, ਵਿਉਂਤਬੰਦੀ ਕੀ ਬਣਾਈ ਆ ਪਿੰਡ ਬੱਲੋਮਾਜਰਾ ਲਈ?
ਨਹੀਂ, ਇਹ ਮੈਂ ਪਹਿਲਾਂ ਹੀ ਪੰਚਾਇਤ ਰਹਿ ਰਿਹਾ।
ਠੀਕ ਹੈ।
ਤੇ ਉੱਨੀ ਸੌ ਤਰਾਨਵੇਂ ਵਿੱਚ ਮੈਂ ਸਰਪੰਚ ਬਣਿਆ ਸੀ, ਪੰਚ ਬਣਿਆ ਸੀ, ਤੇ ਜਦ ਤੋਂ ਆਪਣਾ ਕੰਮ ਕਰ ਰਹੇ ਸੀ, ਸਾਰੇ ਨਾਲ ਪਿੰਡ ਦਾ ਸਹਿਯੋਗ ਦੇ ਰਹੇ ਹਾਂ।
ਠੀਕ ਹੈ।
ਤੇ ਹੁਣ ਆਪਾਂ ਇਹ ਕੰਮ ਕਰਾਂਗੇ, ਹੁਣ ਆਪਣਾ ਫਿਰ ਵੀ ਕਰ ਲਿਆ ਤੇ ਆਪਣਾ ਜਿਹੜਾ ਸਾਡਾ ਗਰਾਊਂਡ ਹੈ, ਆਪਣਾ ਗਰਾਊਂਡ ਨੂੰ ਵੀ ਠੀਕ ਕਰਾਂਗੇ।
ਹੂੰ।
ਤੇ ਬੱਚੇ ਜਿਹੜੇ ਸਾਡੇ ਬਾਗੀ ਹੋ ਗਏ ਤੇ ਆਪਣਾ ਨਸ਼ੇ ਕਰਦੇ, ਆਪਾਂ ਉਹਨਾਂ ਨੂੰ ਵੀ ਰੋਕਾਂਗੇ। ਹੁਣ ਸਾਡੇ 'ਚ ਕਮਾਣ ਆ ਗਈ ਹੈ ਤੇ ਰੋਕਾਂਗੇ ਅਸੀਂ, ਉਹਨਾਂ ਕਰਾਂਗੇ। ਠੀਕ।
ਸੋ ਆਖਰੀ ਸਵਾਲ ਆ ਸਰਪੰਚ ਸਾਹਿਬ ਤੁਹਾਡੇ ਕੋਲ ਫਿਰ। ਪਹਿਲਾਂ ਠੀਕ ਹੈ ਅਕਾਲੀ ਕਾਂਗਰਸ ਸਰਕਾਰ ਵੀ ਰਹੀ, ਉਹਨਾਂ ਦੇ ਵਿੱਚ ਵੀ ਸਰਪੰਚ ਪੰਚ ਚੁਣੇ ਜਾਂਦੇ ਸੀ, ਪਰੰਤੂ ਆਮ ਆਦਮੀ ਪਾਰਟੀ ਦੇ ਵਿੱਚ ਸਰਪੰਚ ਪੰਚ ਚੁਣੇ ਗਏ ਨੇ, ਸਹੁੰ ਚੱਕ ਸਮਾਗਮ ਹੋਇਆ ਤੇ ਨਾਲ ਦੀ ਨਾਲ ਕੰਮ ਸ਼ੁਰੂ ਹੋ ਗਏ। ਪਹਿਲਾਂ ਹੁੰਦਾ ਸੀ ਐਵੇਂ ਵੀ ਸਹੁੰ ਚੱਕ ਸਮਾਗਮ ਹੋਏ ਨੇ ਕਦੇ ਤੇ ਸਹੁੰ ਚੱਕ ਸਮਾਗਮ ਤੋਂ ਬਾਅਦ ਨਾਲ ਦੀ ਨਾਲ ਪਿੰਡ ਦੀ ਰਫ਼ਤਾਰ ਫੜੀ ਆ ਵਿਕਾਸ ਕਾਰਜਾਂ ਨੂੰ ਲੈ ਕੇ?
ਦੇਖੋ ਜੀ, ਜੇ ਪਹਿਲਾਂ ਵਿਕਾਸ ਹੋਏ ਹੁੰਦੇ ਤਾਂ ਅੱਜ ਪਿੰਡਾਂ ਦੇ ਹਾਲ ਨਾ ਹੁੰਦੇ, ਅੱਜ ਲੋਕ ਪਿੰਡਾਂ ਦੇ ਜਿਹੜੇ ਹੈਗੇ ਉਹ ਸਾਡੇ ਹੱਕ 'ਚ ਨਾ ਭੁਗਤਦੇ, ਸ਼ਾਇਦ ਉਹਨਾਂ ਦੇ ਹੱਕ 'ਚ ਭੁਗਤਦੇ ਜੇ ਉਹਨਾਂ ਨੇ ਕੋਈ ਕੰਮ ਕਰੇ ਹੁੰਦੇ। ਉਹਨਾਂ ਦੇ ਕੰਮ ਨਾ ਕਰਨਾ ਹੀ ਲੋਕਾਂ ਦਾ ਫਤਵਾ ਜਿਹੜਾ ਸਾਡੇ ਹੱਕ 'ਚ ਆਇਆ ਹੈ ਔਰ ਸਾਨੂੰ ਲੋਕਾਂ ਨੇ ਇਹ ਨੁਮਾਇੰਦਗੀ ਦਿੱਤੀ ਹੈ। ਅਤੇ ਹੁਣ ਅਸੀਂ ਮਤਲਬ ਇਹ ਨਗਰ ਨੂੰ ਵੀ ਇਹ ਕੰਮ ਕਰਕੇ ਦਿਖਾਉਣਾ ਹੈ ਕਿ ਅਸੀਂ ਉਹ ਪਿਛਲਿਆਂ ਨਾਲੋਂ ਸਾਡਾ ਕੁਝ ਵੱਖਰਾ ਹੈ। ਸਾਨੂੰ ਇੱਕ ਸ਼ੌਂਕ ਹੈ ਕੰਮ ਕਰਨ ਦਾ, ਸ਼ੌਂਕ ਨਾਲ ਆਪਣੇ ਘਰ ਵਾਂਗੂ ਹਰ ਚੀਜ਼ ਨੂੰ ਆਪ ਦੇਖ ਰੇਖ ਕਰਕੇ ਕੰਮ ਨੂੰ ਕਰਾਵਾਂਗੇ ਅਤੇ ਵਧੀਆ ਕੰਮ ਕਰਾਂਗੇ ਜੀ, ਪਿੰਡ ਦੀ ਡਿਵੈਲਪਮੈਂਟ ਕਰਾਂਗੇ।
ਆਖਰੀ ਸਵਾਲ ਹੈ, ਸੀਐਮ ਮਾਨ ਨੇ ਸੰਬੋਧਨ ਕਰਦਿਆਂ ਕਿਹਾ ਹੈ ਕਿ ਸਰਪੰਚ ਤੇ ਪੰਚ ਬਣ ਗਏ ਤੁਸੀਂ, ਹੁਣ ਜਾਂਦੇ ਸਾਰ ਕੋਈ ਘਰ ਨਾ ਬਣਾਉਣ ਲੱਗ ਜਿਓ, ਨਹੀਂ ਤਾਂ ਵਿਰੋਧੀ ਕਹਿਣਗੇ ਵੀ ਲੈ ਬਣ ਗਿਆ ਸਰਪੰਚ ਤੇ ਆਪਣੀ ਉਹ ਕੋਠੀ ਪਾਉਣ ਲੱਗ ਗਿਆ। ਠੀਕ ਹੈ, ਹਾਂ, ਜ਼ਰੂਰੀ ਨਹੀਂ ਹੁੰਦਾ ਵੀ ਸਰਪੰਚ ਬਣਨ ਤੋਂ ਬਾਅਦ ਤੁਸੀਂ, ਕੀ ਪਤਾ ਪਹਿਲਾਂ ਤੁਸੀਂ ਕੋਠੀ ਦਾ ਕੰਮ ਸ਼ੁਰੂ ਕਰ ਚੁੱਕੇ ਹੋਵੇ, ਪਰ ਵਿਰੋਧੀਆਂ ਦੇ ਉੱਤੇ ਤੰਜ ਕੱਸਿਆ ਉਹਨਾਂ ਨੇ ਵੀ ਉਹਨਾਂ ਨੇ ਕਹਿਣਾ ਵੀ ਸਰਪੰਚ ਪੰਚ ਬਾਅਦ ਚ ਘਰ ਬਣਾ ਲੈਣ। ਕੀ ਲੱਗਦਾ ਇਹ ਬਿਆਨ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਉਹਨਾਂ ਨੇ ਚਲੋ ਇਹ ਬਿਆਨ ਦਿੱਤਾ, ਉਹਨਾਂ ਦਾ ਬਿਆਨ ਜਿਹੜਾ ਹੈਗਾ ਇਹ ਸਾਡੇ ਜਿਹੜੇ ਸਰਪੰਚ ਹੈਗੇ ਆ, ਪੰਚ ਆ, ਉਹਨਾਂ ਨੂੰ ਸਮਝਾਉਣ ਵਾਸਤੇ ਬਹੁਤ ਵਧੀਆ ਇੱਕ ਮੈਸੇਜ ਹੈ। ਪਰ ਦੇਖੋ, ਮੈਂ ਪਹਿਲਾਂ ਵੀ ਦੋ ਹਜ਼ਾਰ ਤਿੰਨ ਚ ਪੰਚ ਰਿਹਾ ਜੀ ਅਤੇ ਕੁਛ ਐਕਸਪੀਰੀਅੰਸ ਵੀ ਹੈ ਅਤੇ ਬਾਕੀ ਸ਼ੌਂਕ ਹੈ ਸਾਨੂੰ ਪਿੰਡ 'ਚ ਤੇ ਮੇਰੇ ਨਾਲ ਜਿਹੜੇ ਮੇਰੇ ਅ, ਸਾਥੀ ਹੈਗੇ ਆ, ਪੰਚ ਹੈ, ਉਹ ਵੀ ਸੂਝਵਾਨ ਹੈਗੇ ਆ। ਸਾਰੇ ਅਸੀਂ ਰਲ ਮਿਲ ਕੇ ਕੰਮ ਕਰਾਂਗੇ। ਬਾਕੀ ਰਹੀ ਇਮਾਨਦਾਰੀ ਦੀ ਗੱਲ, ਉਹ ਸਾਡੇ ਨਗਰ ਨੂੰ ਪਤਾ ਹੈ। ਜੇ ਇਮਾਨਦਾਰੀ ਬਾਰੇ ਪਤਾ ਹੈ ਤਾਂ ਹੀ ਪਿੰਡ ਨੇ ਸਾਨੂੰ ਮਤਲਬ ਇਸ ਬਹੁਮਤ ਨਾਲ ਜਿਤਾਇਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਹਾਂ, ਸੋ ਇਹ ਸਨ ਸਾਡੇ ਨਾਲ ਪਿੰਡ ਦੀ ਪੰਚਾਇਤ, ਪਿੰਡ ਬੱਲੋ ਮਾਜਰਾ ਦੀ ਪੰਚਾਇਤ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਪਿੰਡ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾਵਾਂਗੇ, ਨਾਲ ਹੀ ਹਾਂ, ਨਸ਼ਿਆਂ ਦਾ ਜਿਹੜਾ ਮੁੱਦਾ ਚੱਲ ਰਿਹਾ ਹੈ ਉਸ ਦੇ ਉੱਤੇ ਵੀ ਨਕੇਲ ਕੱਸਾਂਗੇ ਤੇ ਨਾਲ ਹੀ ਖੇਡ ਸਟੇਡੀਅਮ ਨੇ ਜਿਹੜੇ ਬਣਾਏ ਜਾਣਗੇ ਤੇ ਪਿੰਡ ਦੀਆਂ ਫਿਰਨੀਆਂ ਦਾ ਕੰਮ ਜਿਵੇਂ ਅੱਜ ਸ਼ੁਰੂ ਹੋਇਆ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੀ ਹੋਰ ਨੁਹਾਰ ਹੈ ਜਿਹੜੀ ਬਦਲੀ ਜਾਊਗੀ। ਨਾਲ ਹੀ ਪਿੰਡ ਦੀ ਪੰਚਾਇਤ ਨੇ ਕਿਹਾ ਕਿ ਮੁਹਾਲੀ ਤੋਂ ਜੋ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਨੇ, ਉਹਨਾਂ ਦਾ ਪੂਰਾ ਸਹਿਯੋਗ ਪਿੰਡ ਬੱਲੋ ਮਾਜਰਾ ਨੂੰ ਮਿਲ ਰਿਹਾ ਹੈ ਤੇ ਪਿੰਡ ਬੱਲੋ ਮਾਜਰਾ ਮੁਹਾਲੀ ਦਾ ਇੱਕ ਨੰਬਰ ਦਾ ਪਿੰਡ ਹੈ ਜਿਹੜਾ ਆਉਣ ਵਾਲੇ ਸਮੇਂ 'ਚ ਬਣੇਗਾ। ਕੈਮਰਾ ਪਰਸਨ ਹਰਵਿੰਦਰ ਬਲ ਦੇ ਨਾਲ ਤਜਿੰਦਰ ਚੰਦੀ ਦਾ ਅਨਮਿਊਟ ਮੁਹਾਲੀ।